ਕੋਟਕਪੂਰਾ ਵਿਖੇ ਕੂੜੇ ਦੇ ਡੰਪ ਨੂੰ ਅੱਗ ਲੱਗਣ ਕਾਰਨ ਇੱਕ ਕਾਰ ਆਈ ਲਪੇਟ ਦੇ ਵਿੱਚ, ਕਾਰ ਨੂੰ ਲੱਗੀ ਅੱਗ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਪਾਇਆ ਕਾਬੂ। ਜਾਣਕਾਰੀ ਅਨੁਸਾਰ ਅੱਜ ਪੁਲਿਸ ਸਟੇਸ਼ਨ ਦੇ ਨਜ਼ਦੀਕ ਬਣੀ ਪਾਰਕਿੰਗ ਦੇ ਕੂੜੇ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਦੇ ਚੱਲਦਿਆਂ ਇਸ ਅੱਗ ਦੀ ਲਪੇਟ ਦੇ ਵਿੱਚ ਇੱਕ ਕਾਰ ਆ ਗਈ ਅਤੇ ਉਹ ਕਾਰ ਧੂੰ ਧੂੰ ਕਰਕੇ ਜਲਣ ਲੱਗ ਪਈ, ਜਿਸ ਦੀ ਸੂਚਨਾ ਮਿਲਦਿਆਂ ਸਾਰ ਹੀ ਆਸ-ਪਾਸ ਦੇ ਲੋਕ ਉੱਥੇ ਇਕੱਤਰ ਹੋਏ ਅਤੇ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਇਸ ਕਾਰ ਨੂੰ ਲੱਗੀ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ ਅਤੇ ਬਾਕੀ ਦੀਆਂ ਕਾਰਾਂ ਨੂੰ ਵੀ ਬਚਾ ਲਿਆ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਫਾਇਰ ਬ੍ਰਿਗੇਡ ਅਧਿਕਾਰੀਆਂ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਇਸ ਅੱਗ ਦੇ ਉੱਪਰ ਕਾਬੂ ਪਾਇਆ। ਲੋਕਾਂ ਵੱਲੋਂ ਵੀ ਕਾਫੀ ਮੁਸ਼ੱਕਤ ਕੀਤੀ ਗਈ, ਪਰ ਕਾਰ ਦੇ ਉੱਪਰ ਅੱਗ ਨੂੰ ਕੰਟਰੋਲ ਨਾ ਹੁੰਦਾ ਵੇਖ ਫਾਇਰ ਬ੍ਰਿਗੇਡ ਵੱਲੋਂ ਹੀ ਇਸ ਕਾਰ ਅੱਗ ਤੇ ਕਾਬੂ ਪਾਇਆ ਗਿਆ। ਆਓ ਸੁਣਦੇ ਹਾਂ ਕੀ ਕਹਿੰਦੇ ਹਨ।
ਮੈਂ ਫਾਇਰ ਸਟੇਸ਼ਨ ਕੋਟਕਪੂਰਾ ਪ੍ਰੇਮਜੀਤ ਸ਼ਰਮਾ।
ਕਰੀਬ ਇੱਕ ਕਾਰ ਨੂੰ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਕੀ ਇਹ ਸਾਰਾ ਮਾਮਲਾ ਜੀ? ਕੀ ਗੱਲ?
ਸਾਡੇ ਕੋਲ ਨਾ ਅੱਧਾ ਪੌਣਾ ਘੰਟਾ, 40-45 ਮਿੰਟ ਪਹਿਲਾਂ ਮਤਲਬ ਇਹ ਘਟਨਾ ਹੋਈ ਹੈ। ਸਾਨੂੰ ਥਾਣਾ ਸਿਟੀ ਤੋਂ ਫੋਨ ਆਉਂਦਾ ਹੈ ਵੀ ਕੋਟਕਪੂਰਾ ਬੈਕ ਸਾਈਡ ਤੇ ਕੂੜਾ ਕਰਕਟ ਆਇਆ ਥਾਣੇ ਦੇ ਨਾਲ ਤੇ ਉੱਥੇ ਇੱਕ ਕਾਰ ਨੂੰ ਅੱਗ ਲੱਗੀ ਹੈ। ਤੇ ਜਾ ਕੇ ਅਸੀਂ ਦੇਖਿਆ, ਸਾਡੀ ਟੀਮ ਗਈ ਹੈ, ਜਾ ਕੇ ਦੇਖਿਆ ਤੇ ਅੱਗ ਕਾਰ ਨੂੰ ਲੱਗੀ ਹੋਈ ਸੀਗੀ। ਉਹ ਜਿਹੜੀ ਅੱਗ ਲੱਗੀ ਹੈ, ਉਹ ਕੂੜੇ ਤੋਂ ਲੱਗੀ ਸੀਗੀ ਅੱਗ। ਤੇ ਅਸੀਂ ਘੰਟਾ, ਮਤਲਬ ਅੱਧੇ ਘੰਟੇ ਜੱਦੋ-ਜਹਿਦ ਕਰਕੇ ਅੱਗ ਬੜੀ ਮੁਸ਼ਕਲ ਨਾਲ ਕਾਬੂ ਪਾਇਆ। ਉਹ 'ਤੇ ਕਾਰ ਦਾ ਨੁਕਸਾਨ ਨਹੀਂ ਗਈ ਕਾਰ, ਅਸੀਂ ਉਹ ਕਾਰ ਤਾਂ ਨਹੀਂ ਮਤਲਬ ਕਹਿ ਸਕਦੇ, ਪਰ ਅਸੀਂ ਹੋਰ ਕਾਰਾਂ ਬਹੁਤ ਬਚਾਈਆਂ ਉੱਥੇ। ਪਬਲਿਕ ਨੇ ਵੀ ਸਾਡਾ ਬਹੁਤ ਸਾਥ ਸਹਿਯੋਗ ਦਿੱਤਾ ਹੈ। ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹੀਆਂ ਜਗ੍ਹਾ 'ਤੇ ਕਾਰਾਂ ਨਾ ਖੜ੍ਹੀਆਂ ਕਰਨ ਜਿੱਥੇ ਤੁਹਾਨੂੰ ਲੱਗਦਾ ਹੈ ਵੀ ਇੱਥੇ ਅੱਗ ਲੱਗ ਸਕਦੀ ਹੈ, ਕੂੜਾ ਕਰਕਟ ਹੈ। ਕੂੜੇ ਕਰਕਟ ਵਾਲੀਆਂ ਜਗ੍ਹਾਵਾਂ 'ਤੇ ਨਾ ਕਾਰਾਂ ਖੜ੍ਹੀਆਂ ਕਰਨ। ਅੱਜ ਬਹੁਤ ਹੀ ਮਤਲਬ ਦੁਖਦਾਈ ਘਟਨਾ ਹੈ, ਕਿਸੇ ਦੀ ਕਾਰ ਮੱਚ ਗਈ ਹੈ ਨਾ। ਅੱਗੇ ਤੋਂ ਇੱਦਾਂ ਦੀ ਘਟਨਾ ਨਾ ਹੋਵੇ ਤਾਂ ਪਲੀਜ਼ ਅਸੀਂ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਦੇ ਹਾਂ, ਆਪਣੇ ਆਪ ਨੂੰ ਸਿਕਿਉਰ ਰੱਖੋ, ਆਪਣੇ ਕਾਰਾਂ ਨੂੰ ਸਿਕਿਉਰ ਰੱਖੋ, ਤਾਂ ਤੁਸੀਂ ਖੁੱਲ੍ਹੀਆਂ ਜਗ੍ਹਾਵਾਂ ਦੇ ਵਿੱਚ ਗੱਡੀਆਂ ਲਾਵੋ। Thank you, ਧੰਨਵਾਦ।
ਕਿੰਨੀਆਂ ਗੱਡੀਆਂ ਗਈਆਂ? ਕਿੰਨੇ ਚਿਰ 'ਚ ਕਾਬੂ ਹੋਇਆ?
ਸਾਡੀਆਂ ਦੋ। ਅਸੀਂ ਜਸਟ ਜਦੋਂ ਸਾਨੂੰ ਫੋਨ ਆਇਆ, ਅਗਲੇ ਇੱਕ ਦੋ ਮਿੰਟਾਂ ਦੇ ਵਿੱਚ ਅਸੀਂ ਪਹੁੰਚ ਗਏ ਉੱਥੋਂ, ਕੋਈ ਜ਼ਿਆਦਾ ਨਹੀਂ ਹੈ ਤੇ ਦੋ ਗੱਡੀਆਂ ਸਾਡੀਆਂ ਗਈਆਂ।
ਕੋਈ ਨੁਕਸਾਨ ਦਾ ਪਤਾ ਲੱਗਿਆ, ਕਿੰਨਾ ਕੁ ਨੁਕਸਾਨ?
ਨੁਕਸਾਨ ਇੱਕ ਕਾਰ ਦਾ ਨੁਕਸਾਨ ਹੀ ਹੈ, ਬਾਕੀ ਤਾਂ ਅਸੀਂ ਕੰਟਰੋਲ ਕਰ ਲਿਆ ਸੀ ਜਾ ਕੇ।